ਜਿਹੜਾ ਵਿਦੇਸ਼ ਦੀ ਚਾਹਤ ਰੱਖਦਾ ਸੀ ਤੇ ਉਹਨੇ ਆਪਣੀ ਲਵ ਮੈਰਿਜ ਕੀਤੀ। ਉਸ ਤੋਂ ਬਾਅਦ ਗੱਡੀਆਂ ਦਾ ਜਿਹੜਾ ਮਾਲਕ, ਆਲੀਸ਼ਾਨ ਮਹਿਲ ਦਾ ਮਾਲਕ ਅੱਜ ਰੋੜੀ ਕੁੱਟਣ ਤੇ ਮਜਬੂਰ ਬੈਠਾ।
ਮੈਂ ਉਹ ਆਪਣੇ ਭਾਜੀ, ਮੇਰੇ ਕੋਲ ਗੱਡੀਆਂ, ਟਰਾਂਸਪੋਰਟੇਸ਼ਨ ਦਾ ਮੇਰਾ ਕੰਮ ਸੀ। ਪਿੰਡੋਂ ਵੀ ਪੈਸੇ ਫੜ ਲਿਆ ਉਹਨੂੰ ਵਿਦੇਸ਼ ਭੇਜਣ ਦੀ ਖਾਤਰ। ਮੈਂ 28 ਲੱਖ ਰੁਪਈਆ ਭਾਜੀ ਉਹਦੇ ਤੇ ਲਾ ਚੁੱਕਾ। ਇੱਕ ਕਹਿ ਲਓ ਵੀ ਆਪਣੀ ਸੈਲਫ ਰਿਸਪੈਕਟ, ਅਗਰ ਸ਼ਰਮ ਦਾ ਮਾਰਾ, ਭਾਜੀ ਮੇਰੀ ਅਕਲ ਤੇ ਪਰਦਾ ਪੈ ਚੁੱਕਾ ਸੀ। ਮੈਨੂੰ ਇਹ ਸੀ ਵੀ ਅਸੀਂ ਵਿਦੇਸ਼ ਚੱਲ ਜਾਣਾ ਆ, ਪਰ ਭਾਜੀ ਵਿਦੇਸ਼ ਤਾਂ ਕੀ ਜਾਣਾ, ਮੈਂ ਤਾਂ ਇੱਥੇ ਵੀ ਰਹਿਣ ਜੋਗਾ ਨਹੀਂ ਰਹਿ ਗਿਆ ਜੀ। ਪਹਿਲਾਂ ਸਾਰੇ ਆਉਂਦੇ ਸੀ, ਹੁਣ ਨਹੀਂ ਕੋਈ ਆਉਂਦਾ। ਹੁਣ ਮੈਂ ਕਿਰਾਏ ਤੇ ਰਹਿੰਦਾ ਤੇ ਮੈਂ ਦਿਹਾੜੀ ਟੱਪਾ ਕਰ ਲੈਂਦਾ ਆ। ਸਾਡੀ ਲਵ ਮੈਰਿਜ ਆ ਨਾ ਭਾਜੀ, ਤੇ ਤੂੰ ਆਪਣਾ ਆਪ ਹੀ ਦੇਖ ਹੁਣ। ਮੈਂ ਮਾਪਿਆਂ ਨੂੰ ਭਾਜੀ ਕਿਹੜੇ ਮੂੰਹ ਨਾਲ ਜਾਵਾਂ ਭਾਜੀ, ਮੈਂ ਤਾਂ ਪਹਿਲਾਂ ਹੀ ਸਾਰਾ ਹਿੱਸਾ ਵਗੈਰਾ ਲੈ ਕੇ ਆਪਣਾ ਵੇਚ ਵੱਟ ਲਿਆ ਸੀ ਇਹ ਚੱਕਰਾਂ ਦੇ ਵਿੱਚ।
ਸਾਥੀਓ, ਅੱਜ ਉਸ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਹੜਾ ਵਿਦੇਸ਼ ਦੀ ਚਾਹਤ ਰੱਖਦਾ ਸੀ ਤੇ ਉਹਨੇ ਆਪਣੀ ਲਵ ਮੈਰਿਜ ਕੀਤੀ। ਉਸ ਤੋਂ ਬਾਅਦ ਗੱਡੀਆਂ ਦਾ ਜਿਹੜਾ ਮਾਲਕ, ਆਲੀਸ਼ਾਨ ਮਹਿਲ ਦਾ ਮਾਲਕ ਅੱਜ ਰੋੜੀ ਕੁੱਟਣ ਤੇ ਮਜਬੂਰ ਬੈਠਾ। ਅੱਜ ਉਹਦੇ ਨਾਲ ਗੱਲ ਕਰਾਉਂਦੇ, ਤੁਹਾਨੂੰ ਮਿਲਾਉਂਦੇ ਆ। ਹਰਨੇਕ ਵੀਰ, ਸਤਿ ਸ੍ਰੀ ਅਕਾਲ ਜੀ।
ਭਾਈ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
2 ਮਿੰਟ ਆਇਓ, ਤੁਹਾਡੇ ਨਾਲ ਗੱਲ ਕਰਨੀ ਆ।
ਹਾਂਜੀ।
ਇਹ ਆ ਹਰਨੇਕ ਵੀਰ, ਜਿਹਨੂੰ ਅਸੀਂ ਪਹਿਲਾਂ ਵੀ ਜਾਣਦੇ ਸੀ। ਇਹਨਾਂ ਦੀ ਦਾਸਤਾਨ ਤੁਹਾਨੂੰ ਅੱਜ ਦੱਸਾਂਗੇ। ਇਹਨਾਂ ਤੋਂ ਪੁੱਛਦੇ ਆ ਕਿ ਤੁਸੀਂ ਗੱਡੀਆਂ ਦੇ ਮਾਲਕ ਸੀ, ਤੁਹਾਡੀ ਜਾਇਦਾਦ ਸੀ, ਸਭ ਕੁਝ ਸੀ, ਅੱਜ ਰੋੜੀ ਕੁੱਟਣ ਤੇ ਕਿਵੇਂ ਮਜਬੂਰ ਆ ਦਿਹਾੜੀ ਤੇ?
ਭਾਜੀ ਗੱਲ ਇਦਾਂ ਆ ਜੀ।
ਥੋੜਾ ਉੱਚੀ ਬੋਲੇ ਭਾਜੀ।
ਹਾਂਜੀ ਭਾਜੀ, ਗੱਲ ਇਸ ਤਰ੍ਹਾਂ ਹੈ ਕਿ ਮੈਂ ਮਤਲਬ ਆਪਣੇ ਘਰਦਿਆਂ ਦੇ ਖਿਲਾਫ ਜਾ ਕੇ ਲਵ ਮੈਰਿਜ ਕਰਾਈ ਸੀਗੀ ਕੁੜੀ ਦੇ ਨਾਲ, ਜਿਹੜੀ ਕਿ ਵਿਦੇਸ਼ ਜਾਣਾ ਚਾਹੁੰਦੀ ਸੀਗੀ ਆਈਲਟਸ ਕਰਕੇ। ਤੇ ਮੈਂ ਭਾਜੀ ਇਸੇ ਚੱਕਰ ਦੇ ਵਿੱਚ ਮਤਲਬ ਕਹਿ ਲਓ ਵੀ ਆਪਣੇ ਘਰਦਿਆਂ ਦੇ ਖਿਲਾਫ ਹੋ ਗਿਆ ਤੇ ਉਹਨੂੰ ਆਈਲਟਸ ਕਰਕੇ ਮੈਂ ਕੈਨੇਡਾ ਭੇਜ ਦਿੱਤਾ। ਤੇ ਅੱਜ ਇਹ ਭਾਜੀ ਸਾਲ ਹੋ ਗਿਆ।
ਕਦੋਂ ਦੀ ਗੱਲ ਹੈ ਇਹ?
ਹਾਂਜੀ।
ਠੀਕ ਆ।
ਹਾਂਜੀ।
ਵਿਦੇਸ਼ ਭੇਜਤਾ?
ਹਾਂਜੀ ਭਾਜੀ, ਉਹਨੂੰ ਮੈਂ ਕੈਨੇਡਾ ਭੇਜ ਦਿੱਤਾ ਆ। ਮਤਲਬ ਜੋ ਵੀ ਪੈਸਾ ਧੇਲਾ, ਪੜ੍ਹਾਈ ਤੋਂ ਲੈ ਕੇ ਉਹਦੇ ਜਾਣ ਤੱਕ ਦਾ, ਇੱਥੋਂ ਤੱਕ ਕਿ ਕੱਪੜਿਆਂ ਤੱਕ ਦਾ ਵੀ ਖਰਚਾ ਸਾਰਾ ਮੈਂ ਕਰ ਦਿੱਤਾ। ਅੱਜ ਉਹਨੇ ਮੇਰਾ ਨੰਬਰ ਬਲੌਕ 'ਚ ਪਾਤਾ ਹੋਇਆ ਆ। ਮੇਰੇ ਨਾਲ ਕਿਸੇ ਪ੍ਰਕਾਰ ਦਾ ਕੋਈ ਕੰਟੈਕਟ ਨਹੀਂ। ਮੇਰੇ ਹਾਲਾਤ ਇੱਥੋਂ ਤੱਕ ਦੇ ਬਣ ਚੁੱਕੇ ਆ ਕਿ ਨਾ ਮੈਂ ਆਪਣੇ ਘਰ ਜਾਣ ਜੋਗਾ ਆ ਤੇ ਮੈਂ ਹੁਣ ਕਿਰਾਏ ਤੇ ਮਕਾਨ ਲੈ ਕੇ ਰਹਿ ਰਿਹਾ ਭਾਜੀ।
ਨਹੀਂ, ਕਿੰਨਾ ਚਿਰ ਹੋ ਗਿਆ ਤੁਹਾਨੂੰ ਜਿੱਦਾਂ ਬੇਘਰ ਹੋਇਆ ਨੇ ਕਸਮ?
ਭਾਜੀ ਮੈਨੂੰ ਸਾਲ ਹੋ ਗਿਆ।
ਅੱਛਾ।
ਸਾਲ ਹੋ ਗਿਆ, ਹਾਂਜੀ। ਪਹਿਲਾਂ ਮੈਂ ਬਹੁਤ ਕੋਸ਼ਿਸ਼ਾਂ ਕੀਤੀਆਂ ਕਿਸੇ ਤਰੀਕੇ ਨਾਲ ਉਹਦੇ ਨਾਲ ਰਾਬਤਾ ਕਾਇਮ ਕਰਾਂ, ਉਹਨਾਂ ਪੁੱਛਾਂ ਕੀ ਗੱਲ ਆ, ਕੋਈ ਪ੍ਰੋਬਲਮ ਆ ਕਿਸੇ ਗੱਲ ਦੀ ਕੋਈ।
ਨਹੀਂ, ਤੁਸੀਂ ਕਹਿੰਦੇ ਲਵ ਮੈਰਿਜ ਸੀ।
ਹਾਂਜੀ, ਹਾਂਜੀ।
ਲਵ ਮੈਰਿਜ ਇੰਨੀ ਖੜਾਸ ਕਿੱਥੋਂ ਪੈਦਾ ਹੋ ਗਈ, ਕਿੱਦਾਂ ਆ ਗਈ ਵੀ ਤੁਸੀਂ ਆਹ ਕੰਮ ਹੋ ਗਿਆ ਕਿ ਉਹਨੇ ਗੱਲ ਕਰਨਾ ਹੀ ਬੰਦ ਕਰ ਦਿੱਤੀ?
ਭਾਜੀ ਮੇਰੇ ਵੱਲੋਂ ਤਾਂ ਹੁਣ ਵੀ ਲਵ ਆ। ਭਾਜੀ ਮੈਨੂੰ ਇਹ ਨਹੀਂ ਸੀ ਪਤਾ ਕਿ ਉਹਨਾਂ ਦੇ ਮਨ ਦੇ ਵਿੱਚ ਇਹ ਚਲਾਕੀ ਆ ਕਿ ਇਹਦੇ ਤੋਂ ਪੈਸੇ ਲਗਵਾਣੇ ਆ ਤੇ ਆਪ ਵਿਦੇਸ਼ ਜਾਣਾ ਆ ਤੇ ਮੈਨੂੰ ਮੁੜ ਕੇ ਕਿਸੇ ਮੇਰੀ ਕੋਈ ਬਾਤ ਨਹੀਂ ਪੁੱਛਣੀ। ਮੈਂ ਇੱਕ ਵਧੀਆ ਫੈਮਿਲੀ ਨਾਲ ਬਿਲੋਂਗ ਕਰਦਾ।
ਅੱਛਾ ਜੀ।
ਮੇਰਾ ਆਪਣਾ ਕਾਰੋਬਾਰ ਸੀ, ਛੋਟਾ ਜਿਹਾ ਮੇਰਾ ਬਿਜ਼ਨਸ ਸੀ, ਵਧੀਆ ਗੁਜ਼ਾਰਾ ਸੀ।
ਅੱਛਾ।
ਹਾਂਜੀ, ਮੈਂ ਉਹ ਆਪਣੇ ਭਾਜੀ ਮੇਰੇ ਕੋਲ ਗੱਡੀਆਂ, ਟਰਾਂਸਪੋਰਟੇਸ਼ਨ ਦਾ ਮੇਰਾ ਕੰਮ ਸੀ, ਮੇਰੀਆਂ ਗੱਡੀਆਂ ਵੀ ਵਿਕ ਗਈਆਂ। ਮੈਂ ਸਾਰਾ ਕੁਝ ਹੀ।
ਸਾਰਾ ਕੁਝ ਹੀ ਚੁੱਕ ਗਿਆ?
ਮੈਂ ਮਾਪਿਆਂ ਦੇ ਖਿਲਾਫ ਜਾ ਕੇ ਉਹਨਾਂ ਤੋਂ ਵੀ ਪੈਸੇ ਫੜੇ, ਭੈਣਾਂ ਤੋਂ ਵੀ, ਭਰਾਵਾਂ ਤੋਂ ਵੀ ਪੈਸੇ, ਇੱਥੋਂ ਤੱਕ ਪਿੰਡੋਂ ਵੀ ਪੈਸੇ ਫੜ ਲਏ ਉਹਨੂੰ ਵਿਦੇਸ਼ ਭੇਜਣ ਦੀ ਖਾਤਰ। ਘੱਟੋ ਘੱਟ ਮੈਂ 28 ਲੱਖ ਰੁਪਈਆ ਭਾਜੀ ਉਹਦੇ ਤੇ ਲਾ ਚੁੱਕਾ ਹਾਂ।
28 ਲੱਖ ਰੁਪਈਆ ਭਾਜੀ?
ਹਾਂਜੀ, ਤੇ ਅੱਜ ਮੇਰੇ ਇਹ ਹਾਲਾਤ ਹੈ ਕਿ ਮੈਂ ਹੁਣ ਇੱਕ ਕਹਿ ਲਓ ਵੀ ਆਪਣੀ ਸੈਲਫ ਰਿਸਪੈਕਟ ਕਰ ਸ਼ਰਮ ਦਾ ਮਾਰਾ ਤੇ ਦੋ ਆਪਣਾ ਢਿੱਡ ਭਰਨ ਦਾ ਮਾਰਾ ਬਈ ਦਿਹਾੜੀਆਂ ਕਰ ਰਿਹਾ ਹਾਂ।
ਹਰਨੇਕ ਵੀਰ, ਤੁਹਾਨੂੰ ਮਾਪਿਆਂ ਨਹੀਂ ਸਮਝਾਇਆ, ਮਾਪਿਆਂ ਨੇ ਕਿਹਾ ਨਹੀਂ ਜਾਂ ਤੁਸੀਂ ਨਹੀਂ ਉਹਨਾਂ ਦੀ ਸੁਣੀ ਜਾਂ ਮੰਨੀ?
ਭਾਜੀ, ਮੇਰੀ ਅਕਲ ਤੇ ਪਰਦਾ ਪੈ ਚੁੱਕਾ ਸੀ। ਮੈਨੂੰ ਇਹ ਲੱਗਦਾ ਸੀ ਵੀ ਇਹ ਕੁੜੀ ਜੋ ਮੈਨੂੰ ਕਹਿ ਰਹੀ ਹੈ ਸੱਚ ਆ, ਮਾਪੇ ਮੇਰੇ ਖਿਲਾਫ ਆ। ਬਹੁਤ ਸਮਝਾਇਆ ਮੈਨੂੰ ਭਾਜੀ ਘਰਦਿਆਂ ਨੇ।
ਅੱਛਾ, ਤੁਸੀਂ ਜਾਣੀ ਕਿ ਕਹਿਣਾ ਵੀ ਤੁਸੀਂ ਤਾਂ ਘੱਟ ਪੜ੍ਹੇ ਆ, ਤੁਸੀਂ ਆਈਲਟਸ ਕਰ ਨਹੀਂ ਸਕਦੇ, ਇਹ ਕੁੜੀ ਆਈਲਟਸ ਕਰਕੇ ਮੈਂ ਆਪਣਾ ਪਰਿਵਾਰ ਵੀ ਸੈੱਟ ਕਰ ਲਊਂ।
ਹਾਂਜੀ, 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 ਬਸ ਇਦਾਂ ਹੀ ਹੋਈ ਭਾਜੀ ਮੇਰੇ ਨਾਲ। ਮੈਂ ਇੱਕ ਦੋ ਵਾਰੀ ਆਪਣੇ ਪਰਿਵਾਰ ਦੇ ਨਾਲ ਮਿਲਾਇਆ ਵੀ ਕੁੜੀ ਇਸ ਨੂੰ। ਮੇਰੇ ਪਰਿਵਾਰ ਨੇ ਜੱਜ ਕੀਤਾ ਵੀ ਕੁੜੀ ਤੇਰੇ ਮਤਲਬ ਲਾਇਕ ਨਹੀਂ ਹੈਗੀ, ਸਾਨੂੰ ਸਹੀ ਨਹੀਂ ਲੱਗ ਰਹੀ ਵੀ ਇਹਦੇ ਵਿਚਾਰ ਨਹੀਂ ਰਲਦੇ, ਵੀ ਇਹਦਾ ਮੰਤਵ ਸਿਰਫ ਬਾਹਰ ਜਾਣ ਤੱਕ ਦਾ ਆ।
ਵਿਚਾਰ ਨਹੀਂ।
ਕਿਉਂਕਿ ਅੱਜ ਕੱਲ ਤੁਸੀਂ ਦੇਖ ਰਹੇ ਭਾਜੀ, ਨੈਟ ਵਗੈਰਾ ਤੇ ਇਦਾਂ ਦੀ ਆਮ ਹੀ ਅੱਜ ਕੱਲ ਗੱਲਾਂ ਚੱਲ ਰਹੀਆਂ ਆ। ਪਰ ਭਾਜੀ ਅਕਲ ਤੇ ਪਰਦਾ ਪੈ ਗਿਆ ਸੀ।
ਕਿਸੇ ਨਾਲ ਗੱਲ ਵੀ ਨਹੀਂ ਕੀਤੀ ਸੀ?
ਨਹੀਂ ਕੀਤੀ ਗੱਲ। ਮੈਨੂੰ ਇਹ ਸੀ ਵੀ ਅਸੀਂ ਵਿਦੇਸ਼ ਚੱਲ ਜਾਣਾ ਆ, ਮਗਰੋਂ ਪਰਿਵਾਰ ਦਾ ਵੀ ਸੋਚਾਂਗੇ। ਪਰ ਭਾਜੀ ਵਿਦੇਸ਼ ਤੱਕ ਕੀ ਜਾਣਾ, ਮੈਂ ਤਾਂ ਇੱਥੇ ਵੀ ਰਹਿਣ ਜੋਗਾ ਨਹੀਂ ਰਹਿ ਗਿਆ।
ਤੇ ਪਿੰਡ ਕਿੰਨਾ ਚਿਰ ਰਹੀ ਤੁਹਾਡੇ ਕੋਲ?
ਭਾਜੀ ਮੰਨ ਕੇ ਚੱਲੋ ਵੀ 2 ਕੁ ਮਹੀਨੇ ਰਹੀ ਮੇਰੇ ਕੋਲ।
ਸਿਰਫ?
ਹਾਂਜੀ, ਮੈਨੂੰ ਪਤਾ ਹੀ ਨਹੀਂ ਲੱਗਾ ਭਾਜੀ, ਮੇਰੀ ਅਕਲ ਤੇ ਇੰਨਾ ਪਰਦਾ
ਤੇ ਉਹਦੇ ਕੁੜੀ ਦੇ ਮਾਪੇ ਵੀ ਆਉਂਦੇ ਸੀਗੇ ਤੁਹਾਡੇ ਘਰ?
ਹਾਂਜੀ, ਪਹਿਲਾਂ ਸਾਰੇ ਆਉਂਦੇ ਸੀ, ਹੁਣ ਨਹੀਂ ਕੋਈ ਆਉਂਦਾ।
ਤੇ ਤੁਸੀਂ ਉਹਨਾਂ ਦੇ ਮਾਪੇ ਨਾਲ ਗੱਲ ਕੀਤੀ ਵੀ
ਭਾਜੀ, ਉਹ ਕਹਿੰਦੇ ਸਾਨੂੰ ਨਹੀਂ ਕਿਸੇ ਗੱਲ ਦਾ ਪਤਾ, ਤੁਸੀਂ ਆਪਣੀ ਮਰਜ਼ੀ ਨਾਲ ਕੀਤੀ ਸੀ, ਤੁਸੀਂ ਆਪੇ ਦੇਖੋ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਕੋਈ ਰਿਪੋਰਟ ਜਾਂ ਇਦਾਂ ਦਾ ਕੁਝ ਨਹੀਂ ਕੀਤਾ?
ਭਾਜੀ ਕੀ ਕਰਾਂ, ਕਿੱਥੇ ਕਰਾਂ? ਮੇਰੇ ਹੁਣ ਘਰ ਦੇ ਨਹੀਂ ਨਾਲ ਸਾਥ ਦਿੰਦੇ, ਕੋਈ ਵੀ ਮੇਰਾ ਸਾਥ ਦਿੰਦਾ ਨਾ। ਮੇਰੇ ਕੋਲ ਹੁਣ ਇੰਨੇ ਪੈਸੇ ਆ ਕਿ ਮੈਂ ਕੋਈ ਕਾਨੂੰਨੀ ਕਾਰਵਾਈ ਕਰਾਂ।
ਹੁਣ ਕਿਰਾਏ ਤੇ ਰਹਿੰਦੇ ਆ?
ਹੁਣ ਮੈਂ ਕਿਰਾਏ ਤੇ ਰਹਿੰਦਾ ਤੇ ਮੈਂ ਦਿਹਾੜੀ ਟੱਪਾ ਕਰ ਲੈਂਦਾ ਆ।
ਤੇ ਪਿੰਡ ਨੂੰ ਨਹੀਂ ਜਾਂਦੇ?
ਪਿੰਡ ਨੂੰ ਭਾਜੀ ਮੈਂ ਲੋਕਾਂ ਦੇ ਪੈਸੇ ਦੇਣੇ ਆ ਬਹੁਤ।
ਸਾਰਾ ਕੁਝ ਬਰਬਾਦ ਹੋ ਗਿਆ, ਝੁੱਕ ਗਿਆ।
ਸਾਰਾ ਕੁਝ ਹੀ ਬਰਬਾਦ ਹੋ ਗਿਆ ਭਾਜੀ। ਮੈਂ ਤਾਂ ਹੁਣ ਬਹੁਤ ਤੰਗ ਆ ਭਾਜੀ। ਮੈਂ ਤਾਂ ਹੁਣ ਚਾਹੁੰਦਾ ਮੇਰੀ ਕੋਈ ਸੰਸਥਾ ਮੇਰੀ ਸਪੋਰਟ ਕਰੇ, ਕਿਸੇ ਤਰੀਕੇ ਨਾਲ ਮੇਰੇ ਪੈਸੇ ਮੈਨੂੰ ਵਾਪਸ ਮਿਲ ਜਾਣ, ਤਾਂ ਜੋ ਮੈਂ ਲੋਕਾਂ ਦਾ ਜੋ ਫੜ ਫੜ ਦਿੱਤੇ ਹੋਏ ਆ, ਉਹ ਉਹਨਾਂ ਨੂੰ ਦੇਵਾਂ ਤੇ ਮੈਂ ਆਪਣੇ ਘਰ ਪਰਿਵਾਰ ਦੇ ਵਿੱਚ ਜਾਣ ਜੋਗਾ।
ਜਿਹੜੇ ਏਜੰਟਾਂ ਨੂੰ ਪੈਸੇ ਦਿੱਤੇ, ਉਹਨਾਂ ਦੇ ਕੋਈ ਸਬੂਤ, ਕੋਈ ਪ੍ਰੂਫ, ਕੋਈ?
ਸਭ ਕੁਝ ਹੈਗਾ ਭਾਜੀ।
ਅੱਛਾ, ਅਦਾਲਤਾਂ ਵੀ ਨਹੀਂ, ਕਿਸੇ ਨੇ ਸੁਣਿਆ ਨਹੀਂ ਥਾਣੇ
ਹੁਣ ਮੇਰੇ ਕੋਲ ਭਾਜੀ ਥਾਣੇ ਕਚਹਿਰੀ ਜਾਣ ਜੋਗੇ ਵੀ ਪੈਸੇ ਹੈ ਨਹੀਂਗੇ।
ਓਏ ਹੋਏ।
ਆਪਣਾ ਕਿੱਦਾਂ ਦੁੱਖ ਜਾ ਕੇ ਦੱਸਾਂ, ਤੁਹਾਨੂੰ ਪਤਾ ਪੈਸੇ ਲੱਗਦੇ ਹਰ ਜਗ੍ਹਾ। ਹਾਂਜੀ।
ਤੇ ਰਿਸ਼ਤੇਦਾਰ?
ਹੁਣ ਭਾਜੀ ਕੋਈ ਨਹੀਂ, ਹੁਣ ਸਾਰੇ ਮੰਗ ਰਹੇ ਆ, ਹੁਣ ਪੈਸੇ ਵਾਪਸ ਮੰਗ ਰਹੇ ਆ।
ਰਿਸ਼ਤੇਦਾਰ?
ਹਾਂਜੀ।
ਓਏ ਹੋਏ।
ਜੀ।
ਇੰਨੇ ਹਾਲਾਤ ਮਾੜੇ ਹੋ ਗਏ?
ਬਹੁਤ ਮਾੜੇ ਭਾਜੀ ਹਾਲਾਤ ਹੋਏ।
ਤੇ ਗੱਡੀਆਂ ਵੀ ਝੁੱਕ ਗਈਆਂ, ਗੱਡੀਆਂ?
ਸਾਰਾ ਕੁਝ ਵਿਕ ਗਿਆ ਭਾਜੀ ਮੇਰਾ। ਬਸ ਮੇਰਾ ਆਹੀ ਹਿਸਾਬ ਲਾ ਲਓ, ਮੇਰੇ ਕੋਲ ਆਹੀ ਕੁਛ ਹੀ ਆ ਹੁਣ।
ਹਰਨੇਕ ਜੀ, ਕਿੰਨਾ ਚਿਰ ਹੋ ਗਿਆ ਗੱਲ ਕੀਤੀ ਨੂੰ ਘਰ ਵਾਲੀ ਨਾਲ?
ਭਾਜੀ ਮੈਨੂੰ ਹੁਣ ਤਕਰੀਬਨ ਤਕਰੀਬਨ 6 ਕੁ ਮਹੀਨੇ ਤਾਂ ਹੋ ਗਏ ਆ।
6 ਮਹੀਨੇ?
ਹਾਂਜੀ, 6 ਮਹੀਨੇ ਹੋ ਗਏ ਆ। ਹੁਣ ਮੇਰਾ ਕੋਈ ਕੰਟੈਕਟ ਨਹੀਂ ਹੋ ਰਿਹਾ ਕਿਸੇ ਤਰ੍ਹਾਂ ਨਾਲ ਵੀ। ਉਧਰੋਂ ਤਾਂ ਮੈਨੂੰ ਕੀ ਕਾਲ ਆਉਣੀ ਆ, ਮੇਰੇ ਵੱਲੋਂ ਵੀ ਨਹੀਂ ਕੋਈ ਜਾ ਰਹੀ। ਕੋਈ ਨਹੀਂ ਹੋ ਰਿਹਾ ਕੰਟੈਕਟ ਮੇਰਾ। ਮੈਂ ਸਹੁਰੇ ਗਿਆ ਸੀ ਆਪਣੇ ਭਾਜੀ, ਸਹੁਰਾ ਸਾਹਿਬ ਕੋਲ ਗਿਆ ਸੀ। ਉਹਨਾਂ ਨੇ ਵੀ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਵੀ ਸਾਨੂੰ ਪੁੱਛ ਕੇ ਨਹੀਂ ਤੂੰ ਵਿਆਹ ਕੀਤਾ ਸੀਗਾ, ਤੂੰ ਆਪਣੀ ਮਰਜ਼ੀ ਨਾਲ ਕੀਤਾ ਸੀ, ਸਾਡੀ ਲਵ ਮੈਰਿਜ ਆ ਨਾ ਭਾਜੀ, ਤੇ ਤੂੰ ਆਪਣਾ ਆਪ ਹੀ ਦੇਖ ਹੁਣ।
ਉਹਨੇ ਵੀ ਨਹੀਂ ਸੁਣੀ ਤੇ ਇੱਧਰ ਤੁਹਾਡੇ ਮਾਪੇ?
ਮੈਂ ਮਾਪਿਆਂ ਨੂੰ ਭਾਜੀ ਕਿਹੜੇ ਮੂੰਹ ਨਾਲ ਜਾਵਾਂ ਭਾਜੀ, ਮੈਂ ਤਾਂ ਪਹਿਲਾਂ ਹੀ ਸਾਰਾ ਹਿੱਸਾ ਵਗੈਰਾ ਲੈ ਕੇ ਆਪਣਾ ਵੇਚ ਵੱਟ ਲਿਆ ਸੀ ਇਹ ਚੱਕਰਾਂ ਦੇ ਵਿੱਚ, ਜੋ ਵੀ ਮੇਰੇ ਹਿੱਸੇ ਆਉਂਦਾ ਸੀਗਾ।
ਓਏ ਹੋਏ, ਤੇ ਹੁਣ ਤੁਸੀਂ ਚਾਹੁੰਦੇ ਨਹੀਂ ਵੀ ਉਹਨਾਂ ਨਾਲ ਰਾਬਤਾ ਕਿਸੇ ਤਰ੍ਹਾਂ?
ਭਾਜੀ, ਮੈਂ ਤਾਂ ਬਹੁਤ ਚਾਹੁੰਦਾ ਆ ਯਾਰ, ਮੈਂ ਤਾਂ ਬਹੁਤ ਚਾਹੁੰਦਾ ਆ ਭਾਜੀ।
ਹਰਨੇਕ ਸਿੰਘ ਜੀ, ਤੁਸੀਂ ਕਿਹਾ 6 ਮਹੀਨੇ ਹੋ ਗਏ ਗੱਲਬਾਤ ਨੂੰ।
ਹਾਂਜੀ।
ਕੀ ਗੱਲਬਾਤ ਹੋਈ ਸੀ 6 ਮਹੀਨੇ ਪਹਿਲਾਂ?
6 ਮਹੀਨੇ ਪਹਿਲਾਂ ਮੈਂ ਭਾਜੀ ਜਦੋਂ ਮੇਰੀ ਉਹਨਾਂ ਨਾਲ ਗੱਲ ਹੋਈ ਫੋਨ ਤੇ, ਮੈਂ ਉਹਨਾਂ ਨੂੰ ਇਹੀ ਪੁੱਛਿਆ ਵੀ ਮੇਰੇ ਤੋਂ ਐਸੀ ਕਿਹੜੀ ਗਲਤੀ ਹੋ ਗਈ ਵੀ ਜੋ ਤੁਸੀਂ ਮੇਰੇ ਨਾਲ ਗੱਲ ਨਹੀਂ ਕਰਦੇ, ਮੈਨੂੰ ਫੋਨ ਨਹੀਂ ਕਰਦੇ, ਕਿਸੇ ਮੇਰੇ ਮੈਸੇਜ ਦਾ ਰਿਪਲਾਈ ਨਹੀਂ ਕਰਦੇ। ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਕਿ ਮੇਰਾ ਮਕਸਦ ਤੇਰੇ ਨਾਲ ਵਿਆਹ ਕਰਾਉਣ ਦਾ ਇੰਨਾ ਕੁ ਸੀ ਕਿ ਮੈਂ ਤੇਰੇ ਪੈਸਿਆਂ ਤੇ ਕੈਨੇਡਾ ਆਣਾ ਸੀ, ਮੈਂ ਆ ਗਈ ਆ, ਅੱਜ ਤੋਂ ਬਾਅਦ ਮੈਂ ਤੈਨੂੰ ਨਹੀਂ।
ਸਿੱਧਾ ਹੀ ਕਹਿਤਾ?
ਮੈਨੂੰ ਸਿੱਧਾ ਹੀ ਕਹਿਤਾ ਭਾਜੀ ਉਹਨਾਂ ਨੇ।
ਓਏ ਹੋਏ ਹੋਏ।
ਹਾਂਜੀ ਭਾਜੀ, ਉਹ ਕਹਿੰਦੇ ਵੀ ਤੇਰਾ ਮੇਰਾ ਹੁਣ ਕੋਈ ਤਾਲੁਕਾਤ ਨਹੀਂ ਆ, ਤੂੰ ਆਪਣਾ ਦੇਖ ਲੈ ਜਿੱਦਾਂ ਵੀ ਜ਼ਿੰਦਗੀ ਕੱਢਣੀ ਆ। ਭਾਜੀ, ਮੇਰੇ ਬਹੁਤ ਪੈਸੇ ਲੱਗ ਚੁੱਕੇ ਆ ਭਾਜੀ।
ਹਰਨੇਕ ਭਾ,
ਮੇਰੇ ਬਹੁਤ ਪੈਸੇ ਲੱਗ ਚੁੱਕੇ ਆ ਭਾਜੀ ਯਾਰ।
ਜਿਗਰਾ ਰੱਖ ਵੀਰਾ, ਅਸੀਂ ਤੈਨੂੰ ਇਨਸਾਫ ਦਵਾਵਾਂਗੇ।
ਮੈਂ ਤਾਂ ਭਾਜੀ ਹੁਣ ਇੰਨੀ ਗੱਲ ਕਹਿੰਦਾ ਕਿ ਜਿਹੜੇ ਮੇਰੇ ਪੈਸੇ ਲੱਗੇ ਉਹ ਮੁੜੇ ਆਉਣ, ਮੈਂ ਤਾਂ ਜੋ ਲੋਕਾਂ ਦਾ ਦੇਣ ਦਾ ਹੋਇਆ ਪਿਆ, ਦੇ ਕੇ ਤਾਂ ਭਾਜੀ ਘਰੇ ਜਾਣ ਜੋਗਾ ਬਣਾ।
ਦੋਸਤੋ, ਦੇਖ ਸਕਦੇ ਆ ਕਿ ਕਿਵੇਂ ਇੱਕ ਘਰ ਲੁੱਟਿਆ ਗਿਆ, ਪੂਰਾ ਪਰਿਵਾਰ ਲੁੱਟਿਆ ਗਿਆ। ਨਾ ਤਾਂ ਵੀਰ ਮੇਰਾ ਪਿੰਡ ਜਾਣ ਜੋਗਾ ਜੋ ਦੱਸਦਾ ਸੀ।
ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿ ਗਿਆ ਭਾਜੀ।
ਕੋਈ ਨਹੀਂ, ਕੋਈ ਨਹੀਂ ਵੀਰ, ਅਗਲੀ ਵੀਡੀਓ ਦੇ ਵਿੱਚ ਅਸੀਂ ਕੁੜੀ ਦਾ ਪਿੰਡ ਦਿਖਾਲਾਂਗੇ, ਪੂਰਾ ਪਤਾ ਦਿਖਾਲਾਂਗੇ। ਇਹ ਵੀਡੀਓ ਜਿਹੜੀ ਆ ਕੁੜੀ ਤੱਕ ਪਹੁੰਚਦੀ ਕਰ ਦਿਓ। ਹੁਣ ਸਾਰੇ ਨੰਬਰ ਬਲੌਕ ਕੀਤੇ ਆ। ਜੇ ਕਿਸੇ ਨੂੰ ਪਤਾ ਲੱਗਦਾ, ਪੂਰਾ ਨਾਂ ਦੱਸਾਂਗੇ, ਕੁੜੀ ਦੇ ਡੈਡੀ ਦਾ ਨਾਂ ਦੱਸਾਂਗੇ, ਰਿਸ਼ਤੇਦਾਰਾਂ ਦਾ, ਭਰਾਵਾਂ ਦਾ ਵੀ ਨਾਂ ਜ਼ਾਹਰ ਕਰਾਂਗੇ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਕਿਵੇਂ ਕਿਸੇ ਦਾ ਘਰ ਬਰਬਾਦ ਕਰੀਦਾ। ਉਹਦੇ ਵਿੱਚ ਫਿਰ ਸਾਡਾ ਕੋਈ ਕਸੂਰ ਨਹੀਂ ਮੀਡੀਆ ਦਾ। ਅਸੀਂ ਪੂਰੀ ਦੇ ਪੂਰਾ ਉਹਨਾਂ ਦੀ ਮਿੱਟੀ ਪਲੀਤ ਕਰਾਂਗੇ ਜਿਸ ਕੁੜੀ ਨੇ ਇਹ ਵੀਰ ਦਾ ਘਰ ਪੱਟਿਆ, ਜੇ ਰੋੜੀ ਕੁੱਟਣ ਤੇ ਮਜਬੂਰ ਆ।